ਗਾਇਸ, ਬ੍ਰੇਕਿੰਗ ਨਿਊਜ਼, ਮੈਂ ਤੇ ਮੰਮਾ ਅੱਡ ਹੋ ਚੁੱਕੇ ਹਾਂ, ਅੱਡ ਹੋ ਗਏ ਨਾ। ਪਾਪਾ, ਮੰਮਾ ਨੂੰ ਕੁਛ ਹੋ ਗਿਆ। ਮੰਮੀ ਨੇ ਚੱਲ ਜਾਣਾ, ਪਰ ਗਾਇਸ, ਮੇਰੀ ਇੱਕ ਇੱਛਾ ਵਾ, ਮੰਮੀ, ਮੈਂ ਤੇਰੇ ਤੋਂ ਪਹਿਲਾਂ ਮਰ ਜਾ। So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਤੁਹਾਡੀ ਪਿਆਰ ਤੁਹਾਡੇ ਦਾ ਆਪਾਂ ਬਿਲਕੁਲ ਠੀਕ ਆ, ਪਰ ਦੋਸਤੋ ਅੱਜ ਇਹ ਤੇ ਇਹ ਠੀਕ ਨਹੀਂ ਗਾਇਸ। ਅੱਜ ਵਿਚਾਰੇ ਗਾਇਸ ਸਾਰੇ ਲੱਗਦੇ ਰਹੇ ਤੇ ਤੈਨੂੰ ਬੜੇ ਪਿਆਰ ਨਾਲ ਰਹਿੰਦੇ ਆ, ਬੜੇ ਪਿਆਰ ਪਿਆਰ ਨਾਲ ਰਹਿੰਦੇ। ਦਸ ਦਸ ਪੰਦਰਾਂ ਮਿੰਟ ਪਹਿਲਾਂ ਠੀਕ ਬੈਠੇ ਸੀਗੇ, ਆ ਲੜ ਪਏ।
ਗਾਇਸ ਦੇਖਿਓ ਇੱਧਰ ਗਾਇਸ ਦਿਖਾਈ, ਉਹ ਮੇਰੇ ਮੂੰਹ ਤੇ ਕਰੋਟ ਵਜੇ ਦਿਖਾਈ, ਬਿੱਲੀ ਨੇ ਮਾਰਿਆ।
ਨਹੀਂ, ਤੂੰ ਤੇਰੇ ਨਾਲ ਕੀ ਤੇਰੇ ਨਾਲ ਕੀ ਬੀਤੀ ਹੈ? ਤੇਰੇ ਨਾਲ ਅੱਡ ਬੀਤੀ ਹੁਣ ਦੱਸਦੀ ਆ ਉਹਦੀ।
ਗਾਇਸ ਸਵੇਰੇ ਉੱਠਿਆ ਮੈਂ, ਉੱਠ ਕੇ ਚਾਹ ਪਲਾਈ ਹੈ, ਠੀਕ ਹੈ। ਉੱਠ ਕੇ ਜਨਾਬ ਚਾਹ ਪਲਾਈ ਹੈ ਤਾਂ ਮੇਰੇ ਸਾਹਮਣੇ ਬੈਠੀ ਹੈ, ਦੋਨਾਂ ਹੱਥਾਂ ਨਾਲ ਮੇਰਾ ਢਿੱਡ ਐ ਫੜ ਕੇ ਅੰਦਰ ਨੂੰ ਧੱਕ ਕੇ ਕਹਿੰਦੀ ਐ ਐ ਬੈਠੀ ਐ ਬੈਠੀ ਹੈ, ਬਿਲਕੁਲ ਐ ਸਾਹਮਣੇ ਬੈਠੀ ਹੈ। ਦੇਖੋ, ਤੁਹਾਨੂੰ ਦੱਸਦਾ ਮੈਂ ਪ੍ਰੈਕਟੀਕਲ ਕਰਕੇ ਦਿਖਾ, ਰਹਿਣ ਦੇ ਵਿੱਚ ਦਰਦ ਹੋਊਗੀ, ਪ੍ਰੈਕਟੀਕਲ ਨਹੀਂ ਕਰਨਾ।
ਮੈਂ ਘੁਮਾ ਕੇ ਇਧਰੋਂ ਥੱਲੇ ਛੱਡ ਦੇ, ਮੈਂ ਪਰੇ ਹੋ ਜਾਵਾਂ।
ਹਾਂ, ਇਹ ਇੱਥੋਂ ਐ ਐ ਐ ਫੜਿਆ ਢਿੱਡ ਮੇਰੇ ਦੋਨਾਂ ਹੱਥਾਂ ਨਾਲ, ਮੈਨੂੰ ਐਂ ਧੱਕ ਕੇ ਨਾ ਅੰਦਰੋਂ ਕਹਿੰਦੀ, ਹਾਏ ਤੇਰਾ ਢਿੱਡ ਕਿੱਥੇ ਗਿਆ?
ਚੀਕਾ ਕਢਾਏ।
ਹਾਂ, ਮੇਰੀ ਚੀਕਾਂ ਕਢਾਤੇ ਸਵੇਰੇ। ਮੁੜ ਕੇ ਆਇਆ, ਫੜ ਕੇ ਦੋਨੇ ਹੱਥਾਂ ਨਾਲ ਕਸੁੰਨ ਮੇਰੇ ਆ ਦੋਨੇ ਆ ਮਾਰੇ ਸਿੱਧੇ ਹੀ ਇੱਥੇ ਚੜਾਤੇ ਮੇਰੇ।
ਮੈਂ ਮਾਰਿਆ ਥੋੜੀ ਸੀ, ਮੈਂ ਤਾਂ ਉਦਾਂ ਹੀ ਗਿਆ ਸੀ।
ਆ ਦੇਖਿਆ, ਆ ਦੇਖਿਆ, ਆ ਦੇਖਿਆ, ਆਹ ਆਪਣੇ ਵਾਰੀ ਦੇਖੀ, ਆਪਣੇ ਵਾਰੀ ਮਾਰਿਆ ਨਹੀਂ, ਆਪਣੇ ਵਾਰੀ ਮਾਰਿਆ ਨਹੀਂ।
ਉਦਾਂ ਹੀ
ਮੇਰੇ ਪੰਦਰਾਂ ਮਿੰਟ ਮੇਰੇ ਤੇ ਜਿੱਦਾਂ ਧਰਨੀ ਕਾਲਜ ਚੜ ਜਾਂਦੀ ਹੁੰਦੀ, ਏਦਾਂ ਹੋ ਗਿਆ ਮੇਰੇ।
ਹਾਂ ਹਾਂ
ਸਾਰਾ ਕੁਝ ਤਾਂ ਚੜ ਗਿਆ।
ਕਿਹਦਾ?
ਤੇਰੇ ਕੀ ਹੱਡ, ਤੇਰੇ ਨਾਲ ਕੀ ਹੱਡ ਬੀਤੀ, ਤੂੰ ਵੀ ਦੱਸ ਦੇ ਆਪਣੀ।
ਤੇਰੇ ਨਾਲ ਕੀ ਹੱਡ ਬੀਤੀ?
ਹੈ?
ਕੁਛ ਨਹੀਂ ਯਾਰ, ਬਸ ਮੈਨੂੰ ਨਾ ਬੁਲਾ ਹੁਣ।
ਮੈਂ ਵੀ ਨਾ ਬੁਲਾਵਾਂ।
ਨਹੀਂ, ਪਹਿਲਾਂ ਮੇਰੇ ਨਾਲ ਗੱਲ ਕਰਨਾ, ਗੱਲ ਉਹਦੀ ਹੈ, ਗੱਲ ਤੇਰੀ ਮੇਰੀ ਹੈ। ਬਲੌਗ 'ਚ ਬਲੌਗ ਆ, ਗਾਇਸ ਨੂੰ ਪਤਾ ਹੋਣਾ ਚਾਹੀਦਾ। ਆ ਦੇਖੋ ਗਾਇਸ, ਆ ਦੇਖੋ ਗਾਇਸ, ਬਿੱਲੀ, ਗਾਇਸ ਬਿੱਲੀ ਦੇਖੋ ਕਿੱਦਾਂ ਝੂਠ ਘਰੂਟੇ ਮਾਰਦੀ ਦੇਖੋ।
ਕਰੂੰਟੇ
ਹਾਂ
ਤੇ ਘੂਟੇ ਮਾਰਦੀ,
ਕਰੰਟੇ ਮਾਰਦੀ ਆ।
ਤੇ ਘੂਟੇ ਮਾਰਦੀ।
ਦਿਖਾ, ਦੱਸ ਮੈਨੂੰ। ਨਹੀਂ
ਯਾਰ, ਕਰੂਟਾਂ ਦੀ ਗੱਲ ਨਹੀਂ ਹੈਗੀ ਆ ਨਾ।
ਲੈ ਆ ਦੇਖੋ। ਨਹੀਂ, ਇੱਧਰ ਗਾਇਸ ਨੂੰ ਦੱਸਣਾ, ਇੱਧਰ ਗਾਇਸ ਨੂੰ ਦੱਸ ਗੱਲ ਕੀ ਹੈ।
ਹੁਣ ਕੁੜੀ ਬਣਾ ਲਈ।
ਨਹੀਂ ਹੁਣ ਫਿਰ ਇੱਧਰ ਗਾਇਸ ਮੁੜ ਕੇ
ਗੱਲ ਕੀ ਹੈ?
ਮੇਰੇ ਕੜਾ ਮਾਰੇ ਤੇ ਆ ਦੇ।
ਗਾਇਸ ਮੇਰੀ ਲੱਤ ਮਾਰ ਲੱਗੀ, ਐ ਕਹਿੰਦੇ ਲੱਤ ਮਾਰੀ, ਉਹ ਕਿਤੇ ਕੜਾ ਸੀਗਾ, ਕੜੇ ਦੇ ਕੋਲ ਆ ਕੇ ਲੱਤ ਵੱਜੀ, ਕਹਿੰਦੀ ਤੂੰ ਮੇਰੇ ਕੜਾ ਮਾਰਤਾ। ਆ ਦੇਖ, ਆ ਦੇਖ, ਆ ਦੇਖ, ਆ ਆ ਦੇਖਿਓ, ਆ ਦੇਖੋ ਗਾਇਸ, ਆ ਦੇਖ, ਆ ਦੇਖ, ਆ ਦੇਖੋ, ਇਹ ਆ ਦੇਖੋ, ਆ ਦੇਖੋ, ਆ
ਤੂੰ ਜਾਣ ਕੇ ਐਂ ਕਰਕੇ ਐਂ ਖਬੋਇਆ ਏ, ਐਂ ਕਰਕੇ ਖੜ ਜਾ, ਐਂ ਕਰਕੇ ਖਬੋਇਆ ਤੂੰ, ਐਂ ਕਰਕੇ ਐਂ ਖਬੋਇਆ ਤੂੰ। ਆ ਦੇਖਿਆ, ਜਦੋਂ ਹੱਡੀ ਤੇ ਕੜਾ ਖੁੱਬਦੇ ਇੰਨੀ ਦਰਦ ਹੁੰਦੀ ਆ।
ਕਿੱਦਾਂ ਤੇ- ਤੇ- ਮੈਂ ਤਾਂ ਐ ਖੋਇਆ ਵੀ ਨੀ, ਤੂੰ ਐ ਲੱਤ ਮਾਰੀ ਆ ਕਿਤੇ ਕੜਾ ਵੱਜ ਗਿਆ ਗੱਡੀ ਤੇ, ਦੱਸ ਪਹਿਲਾਂ ਮੈਨੂੰ।
ਲੈ।
ਗੱਡੀ ਤੇ
ਅੱਧੀ ਤੇ।
ਮੰਮੀ ਪਰੇ ਹੋ ਜਾ, ਮੈਂ ਤਾਂ ਹੁਣ ਫੇਰ ਖਾਊਂਗਾ।
ਅੱਛਾ
ਡੈਂਟ ਪੈ ਗਿਆ,
ਗੱਡੀ ਤੇ ਗੱਡੀ ਤੇ
ਅੱਛਾ ਦਿਖਾ
ਡੈਂਟ ਪੈ ਗਿਆ,
ਕੜਾ ਵੱਜ ਗਿਆ, ਗੱਡੀ ਤੇ ਕੜਾ ਵੱਜ ਗਿਆ।
ਲੈ। ਨਹੀਂ, ਡੈਂਟ ਤਾਂ ਨਹੀਂ ਪਿਆ, ਡੈਂਟ ਤਾਂ ਨਹੀਂ ਪਿਆ। ਦਿਖਾ, ਦਿਖਾ।
ਆ ਯਾਰ, ਨਹੀਂ ਜ਼ੋਰ ਨਾਲ
ਇੰਨੀ ਜ਼ੋਰ ਦੀ ਡੈਂਟ ਪਿਆ,
ਆਹ ਤਾਂ ਪਹਿਲਾ ਨਿਸ਼ਾਨ ਹੈ, ਆਹ ਤਾਂ ਪਹਿਲਾਂ ਡੰਡੀ ਬੰਨੀ ਹੋਈ ਹੈ। ਅੱਛਾ ਹੋਰ ਦੱਸੋ, ਹੋਰ ਕੀ ਹੋਇਆ ਵਾ? ਅਗਲੀ ਗੱਲ ਵੀ ਦੱਸੋ, ਅਗਲੀ ਗੱਲ ਵੀ।
ਇੱਕ ਲਫੇੜਾ ਵੀ ਵੱਜਿਆ ਵਾ।
ਨਹੀਂ, ਲਫੇੜਾ ਤੇ ਕਦੀ ਤੇ ਕਦੀ ਲਫੇੜਾ ਕਦੇ ਵੱਜੇ
ਐਂ ਕੀਤਾ ਕਿੱਦਾਂ ਨਹੀਂ ਆਏ?
ਕਿੱਦਾਂ?
ਗੱਲ ਤੇ ਮਾਰਿਆ ਭਾਲੂ, ਝੂਠ ਕਿਉਂ ਬੋਲਦਾ
ਨਹੀਂ,
ਪਹਿਲਾਂ ਐਂ ਕੀਤਾ ਸੀਗਾ।
ਫੇਰ?
ਕਿੱਦਾਂ ਕੀਤਾ ਸੀਗਾ? ਉਹ ਉਹ ਤਾਂ ਆਪਾਂ ਜਵਾਕ ਨੂੰ ਐ ਕਹਿੰਦੇ, ਚੁੱਪ ਕਰ ਜਾ, ਕਰ ਨਹੀਂ ਸਕਦਾ, ਚੁੱਪ ਚੁੱਪ, ਐ ਕਰਦੇ ਨੇ ਜਵਾਕ ਨੂੰ।
ਆਏ।
ਦੇਖਦਾ ਮੈਨੂੰ।
ਤਾਂ ਦੋਸਤੋ, ਕੱਲ ਦੀ ਲੜਾਈ ਮੁੱਕ ਚੁੱਕੀ ਆ ਫਾਈਨਲੀ। ਤੇ ਗਾਇਸ, ਲੜਾਈ ਤਾਂ ਮੁੱਕ ਚੁੱਕੀ ਸੀ ਟਾਇਰ ਨਾਲ। ਤੇ ਗਾਇਸ, ਚੇਤਾ ਨੀ ਰਿਹਾ ਵਲੌਗ ਦਾ ਕਲਿੱਪ ਕੱਢਣ ਦਾ। ਆ ਸਾਡੀ ਮੰਮੀ ਪਏ ਹੋਏ ਆ ਹੁਣ ਇੱਥੇ। ਹਾਂਜੀ ਮੰਮਾ, ਕਿਆ ਗੱਲ ਤੁਹਾਡਾ? ਕਮੈਂਟ ਕਰ ਰਹੇ ਤਾਂ ਨਹੀਂ ਬੋਲਦੇ। ਜਦੋਂ ਸਾਡਾ ਰੀਤਾ ਪਾ ਬੈਠਾ ਗਾਇਸ, ਵਿਚਾਰੇ ਇਹਦੀ ਵੀ ਕੱਲ ਕਲਾਸ ਲੱਗ ਗਈ ਸੀ ਥੋੜੀ ਜੀ। ਤੇਰੀ ਹੁਣ ਵੀ ਲੱਗੀ ਆ? ਗਾਇਸ, ਇਹਦੀ ਤਾਂ ਹੁਣ ਵੀ ਲੱਗੀ ਲੱਗਦੀ ਆ, ਤਾਂ ਹੀ ਸਾਰੇ ਦੇ ਮੂੰਹ ਖੜੇ ਗਏ, ਹੁਣ ਤਾਂ ਨਹੀਂ ਪਤਾ। ਗਾਇਸ, ਬ੍ਰੇਕਿੰਗ ਨਿਊਜ਼, ਮੈਂ ਤੇ ਮੰਮਾ ਅੱਡ ਹੋ ਚੁੱਕੇ ਆ, ਅੱਡ ਹੋ ਗਏ ਨਾ। ਇੱਧਰ ਦੱਸ, ਅੱਗੇ ਅੱਗੇ ਦੱਸ।
ਅਸੀਂ ਅੱਡ ਰਵਾਂਗੇ ਹੁਣ।
ਹਾਂ ਗਾਇਸ, ਅਸੀਂ ਅੱਡ ਰਵਾਂਗੇ ਹੁਣ। ਪਾਪਾ, ਅਸੀਂ ਅੱਡ ਹੋਣ ਲੱਗੇ ਆ। ਮੰਮਾ ਕਹਿੰਦੇ ਅੱਡ ਰਹਿਣਾ, ਮੈਂ ਕਿਹਾ ਠੀਕ ਆ।
ਕੱਲਾ ਰਹਿਣਾ ਨਹੀਂ ਮੇਰੇ ਨਾਲ, ਤਾਂ ਰਹਿਣਾ ਜੇ ਕੰਮ ਕਰਨਾ ਵਾ,
ਹਾਂ ਠੀਕ ਆ।
ਨਹੀਂ ਤਾਂ ਨਾ ਅੱਡ ਰਹਿਣਾ ਨਾ ਸੱਗ ਰਹਿਣਾ।
ਗੱਲ ਫਿਰ ਨਹੀਂ, ਫਿਰ ਇਹ ਤਾਂ ਗਲਤ ਗੱਲ ਹੈ।
ਚਾਹ ਪੀ ਕੇ ਅੱਡ ਹੋਣਾ ਸੀ। ਵਿੱਚ ਪਿਆਜ਼ ਪਾਏ ਆ?
ਹੂੰ ਹੂੰ
ਵਿੱਚ ਪਿਆਜ਼ ਵੀ ਪਾਏ ਆ? ਮੰਮਾ, ਮੱਕੀ ਵਾਲੀ ਸਵਾਦ ਰੋਟੀ ਬਣੀ ਆ, ਖਾ ਕੇ ਅੱਡ ਹੋਈਏ। ਹੈ, ਖਾ ਕੇ ਅੱਡ ਹੋਈਏ। ਪੰਦਰਾਂ ਕੁ ਮਿੰਟ ਬਹਿ ਜਾ, ਰੋਟੀ ਖਾ ਲੈਂਦੇ, ਫਿਰ ਚੱਲਦੇ ਆ। ਹੈ ਮੰਮਾ, ਤੁਹਾਨੂੰ ਤੁਹਾਨੂੰ
ਆਪਾਂ ਚੁੱਲ੍ਹਾ ਵੀ ਅੱਡ ਰੱਖ ਲੈਣਾ ਉੱਤੇ ਆਪਣਾ।
ਅਸੀਂ ਤਾਂ ਅੱਡ ਹੋਣ ਲੱਗੇ ਆ ਭਾਈ, ਅੱਡ। ਅਸੀਂ ਤਾਂ ਅੱਡ ਹੋਣ ਲੱਗੇ ਆ ਇਹਦੇ ਕਰਕੇ।
ਕਿਉਂ ਨਹੀਂ ਕਿਹਾ?
ਮੰਮਾ ਨੇ ਕਿਹਾ ਵਾ। ਮੰਮਾ ਕਹਿੰਦੇ ਜਿਹੜਾ ਬੰਦਾ ਸਾਡਾ ਨਹੀਂ ਬਣਦਾ, ਅਸੀਂ ਉਹਦੇ ਨਹੀਂ ਬਣਨਾ।
ਮੈਨੂੰ ਵੀ ਕਹਿ ਦੋ ਮੈਂ ਹੀ ਅੱਡ ਹੋ ਜਾਂਦਾ ਵਾ।
ਨਹੀਂ।
ਚੱਲ।
ਹਰ ਵਾਰੀ ਮੈਨੂੰ ਵਿੱਚ ਲੈ ਜਾਂਦੇ।
ਉਹ ਮੈਂ ਤਾਂ ਉਹੀ ਕਿਹਾ ਸੀਗਾ। ਚੱਲੀਏ ਮੰਮਾ? ਚਲੋ, ਅਸੀਂ ਚੱਲੇ ਆ। ਬਾਏ ਬਾਏ ਪਾਪਾ, ਬਾਏ ਬਾਏ।
ਹੂੰ
ਨੋਟੀ ਦੇ ਦਿਓ ਉੱਤੇ। ਆ ਗਿਆ ਮੰਮਾ ਮੈਂ ਸਮਾਨ ਲੈ ਕੇ। ਚਲੋ ਬਾਏ ਪਾਪਾ, ਬਾਏ ਬਾਏ। ਮੰਮੀ ਕੋਲ ਚੱਲਾਂ।
ਮੰਮੀ ਦਾ ਬਾਥਰੂਮ ਜਾ, ਬਾਥਰੂਮ ਜਾਣਾ।
ਮੰਮਾ, ਮੈਂ ਜਾਵਾਂਗਾ ਉੱਥੇ ਤੇ ਹੈ? ਨਹੀਂ, ਠੀਕ ਆ। ਮੰਮਾ ਨੇ ਮਨਾ ਕਰਤਾ, ਫੈਸਲਾ ਰੱਦ ਹੋ ਗਿਆ। ਮੇਰੀ ਸਰਕਾਰ ਡਿੱਗ ਗਈ। ਮੇਰੀ ਸਰਕਾਰ ਮੱਕੀ ਦੇ ਪਰੌਂਠੇ ਚ ਵਿਕ ਗਈ।
ਸਰਕਾਰ ਵੇਖ ਗਈ।
ਹਾਂ, ਕਈ ਬੰਦੇ ਆਪਦੇ ਹੰਝੂਆਂ ਨਾਲ ਬਲਕਾ ਲੈਂਦੇ ਨੇ, ਬਕਾ ਲੈਂਦੇ ਨੇ। ਹੈ ਪਾਪਾ, ਮੰਮੀ ਗਾਲਾਂ ਕੱਢਦੇ ਸੀ ਮੈਨੂੰ?
ਹਾਂ, ਕਿਹਨੂੰ? ਬਿਲਕੁਲ ਕੱਢਦੇ ਸੀ।
ਕੀ ਕਹਿੰਦੇ ਸੀ?
ਫਿਰ ਹਰਕਤਾਂ ਕਰਨੀਆਂ ਫਿਰ।
ਕੀ ਕਹਿੰਦੇ ਸੀ? ਇੱਕ ਸੌ ਇਕਤਾਲੀ ਰੁਪਏ ਦੀ ਤਾਂ ਗੱਲ ਸੀ ਪਾਪਾ।
ਇੱਕ ਸੌ ਇਕਤਾਲੀ ਐਵੇਂ ਆਉਂਦੇ ਆ।
ਗਾਇਸ, ਚਾਹ ਉੱਪਰ ਰੱਖ ਲਈ ਆ। ਦੇਖਦੇ ਗਾਇਸ, ਮੇਰੀ ਸਰਕਾਰ ਮੈਨੂੰ ਦੂਜੀ ਪਾਰਟੀ ਦੀ ਚਾਹ ਪੀਣ ਦਿੰਦੀ ਆ ਕਿ ਨਹੀਂ। ਪਹਿਲਾਂ ਗਾਇਸ ਪੁੱਛ ਕੇ ਆਉਂਦੇ ਆ ਮੰਮਾ ਤੋਂ, ਫਿਰ ਪੀਵਾਂਗੇ।
ਮੰਮਾ ਜੀ, ਦੂਜੀ ਸਰਕਾਰ ਨੇ ਮੈਨੂੰ ਚਾਹ ਦਿੱਤੀ ਆ, ਪੀ ਲਾ। ਹੈਂ ਮੰਮਾ, ਏਦਾਂ ਦਾ ਨਹੀਂ ਹੋਊਗਾ ਵਾਲੀ ਪਾਰਟੀ ਨੇ ਮੈਨੂੰ ਘੋਲ ਕੇ ਦੇ ਦਿੱਤਾ ਹੋਵੇ ਕੁਛ ਵੀ, ਮੋਨ ਨਾਲ ਚੱਲ ਜਾ। ਦੋਸਤ, ਮੇਰੀ ਸਰਕਾਰ ਬੈਠ ਗਈ। ਉਹ ਮੇਰੀ ਸਰਕਾਰ ਰਲ ਗਈ ਓਏ, ਮੇਰੀ ਸਰਕਾਰ ਰਲ ਗਈ ਮੈਨੂੰ ਅੱਡ ਕਰਕੇ। ਉਹ ਤੁਹਾਡੀ ਭੈਣ ਨੂੰ ਇਹ ਸਰਕਾਰ ਤਾਂ ਉਹਨਾਂ ਨਾਲ ਰਲ ਗਈ ਬਾਪੇ, ਪਰੌਂਠੇ ਚੱਕੀ ਹੁੰਦੀ ਐ।
ਕਿਹੜੀ ਚਾਹ ਮੇਰੀ?
ਸਾਰੇ ਮੈਂ ਇੱਥੇ ਤੇਰੇ ਕਰਕੇ ਚਾਹ ਨੂੰ ਮੂੰਹ ਨਹੀਂ ਲਾਇਆ, ਤੂੰ ਕਹਿੰਦਾ ਚਾਹ ਕਿਹੜੀ ਆ?
ਕੀ ਬਕਵਾਸ ਕਰਦਾ ਤੂੰ? ਕੀ ਬਕਵਾਸ ਕਰਦਾ?
ਉਹ ਕਹਿੰਦਾ ਅੱਡ ਹੋਣਾ, ਇਹਨੇ ਮੈਨੂੰ ਕਿਹਾ।
ਸਾਡੇ ਵਿੱਚ ਪਾੜ ਪਾਉਣਾ, ਦੱਸ ਪਹਿਲਾਂ ਮੈਨੂੰ। ਚੁੱਪ।
ਪਾਪਾ, ਮੰਮਾ ਨੂੰ ਕੁਛ ਹੋ ਗਿਆ। ਪਾਪਾ
ਓਏ, ਫਿਰ ਸੇ ਗੈਸ ਕੱਟ ਕਰੀ ਕੀ ਹੈ?
ਹਥਿਆਰ ਚੱਕੇ ਹੋਏ ਪਾਪਾ ਨੇ।
ਮੈਂ ਤਾਂ ਚਿਮਟਾ ਲਿਆਇਆ ਸੀਗਾ, ਉਹ ਇੱਕਦਮ ਚੀਜ਼ ਨਿਕਲੀ ਹੈ।
ਚੀਜ਼ ਨਹੀਂ, ਇੱਥੇ ਕੜਾਕਾ ਪੈ ਜਾਂਦਾ ਮੇਰੇ ਪੰਦੇ
ਹਾਂ ਹਾਂ, ਉਹ ਦੰਦੀ ਵੱਢਣ ਲੱਗੀ ਤਾਂ ਹੋਏਗਾ। ਚੱਖਾ ਕੋਈ ਨਾ।
ਤੇ ਕੋਈ ਨਾ ਕੋਈ ਨਾ ਨਜ਼ਰ ਲੱਗ ਗਈ ਸੀ ਮਾੜੀ ਜੀ। ਠੀਕ ਹੋ ਗਿਆ। ਓਏ ਹੁੰਦਾ ਐਡਾ ਆ ਦੇਖ, ਏਦਾਂ ਕਰ, ਏਦਾਂ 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 ਕਰ ਤਾਂ ਸਹੀ। ਇੱਕ ਵਾਰੀ ਕਰ, ਦੋ ਤਿੰਨ ਵਾਰੀ ਕਰ, ਦੋ ਤਿੰਨ ਵਾਰੀ ਕਰ, ਕਰੀ ਕਰੀ, ਫਿਰ ਤੂੰ ਫਿਰ ਫੇਰ ਹੋ ਜਦ ਤੂੰ ਮੁੜ ਕੇ ਵੜਨੀ। ਇਸ ਤੋਂ ਪਹਿਲਾਂ ਦੋ ਤਿੰਨ ਵਾਰੀ ਕਰ ਲੈ। ਚਾਲੂ ਕਿੱਦਾਂ ਕਰਦਾ ਵੈਸੇ, ਕਰਕੇ ਦਿਖਾਈ ਇੱਕ ਵਾਰੀ, ਦਿਖਾਈ ਕਰਕੇ ਇੱਕ ਵਾਰੀ। नीला हार्पिक बाथरूम के लिए और लाल टॉयलेट के लिए, सॉरी पुੱਠ हो गया गाइस। नीला टॉयलेट के लिए और लाल बाथरूम के लिए। काला हिट। तो चलो दोस्तों, ਚਾਹ ਪੀਣੇ, ਤੁਹਾਨੂੰ ਫਿਰ ਮਿਲਦੇ ਹਾਂ ਆਪਾਂ। ਮੱਕੀ ਦੀ ਰੋਟੀ ਨਾਲ ਚਾਹ ਯਾ ਤਾਰੇ ਕਰਕੇ ਲੱਗਦੀ ਬਾਲੀ, ਲੱਗਦੀ ਬਾਲੀ ਫਾਇਰ ਕਰ ਆਈ ਆਈ ਆ। ਪਹਿਲਾਂ ਪਹਿਲਾਂ ਰੈਪ ਚੱਲੇ ਸੀ ਨਾ ਨਾਲ। ਰੁਕੋ, ਤੁਹਾਨੂੰ ਸੁਣਦਾ ਗਾਇਸ, ਮਿਲਦਾ ਮੈਂ ਰੈਪ ਸੁਣਦਾ। ਗਾਇਸ, ਮੈਂ ਅੱਜ ਮੇਰੀ ਮੰਮੀ ਲਈ ਦੋ ਸ਼ਬਦ ਕਹਿਣਾ ਚਾਹੂੰਗਾ। ਤੇਰੇ ਲਈ ਦੋ ਸ਼ਬਦ ਨੇ, ਇੱਧਰ ਤਾਂ ਦੇਖ ਲੈ।
ਗੰਦ ਹੀ ਭੌਂਕਣਾ, ਮੈਨੂੰ ਪਤਾ ਹੀ ਹੈ ਤੇਰਾ।
ਨਹੀਂ, ਉਹ ਗੰਦ ਨਹੀਂ ਭੌਂਕਣਾ ਯਾਰ, ਤੂੰ ਗੰਦ ਸੋਚਦਾ ਹੈ। ਗਾਇਸ, ਮੈਂ ਅੱਜ ਮੰਮੀ ਨੂੰ ਕਹਿਣਾ ਚਾਹੁੰਦਾ ਗਾਇਸ, ਜੇ ਸਾਰੇ ਕੋਲ ਮੰਮੀਆਂ ਹੈਗੀਆਂ ਨੇ ਨਾ, ਤਾਂ ਉਹਨਾਂ ਨੂੰ ਸੰਭਾਲ ਕੇ ਰੱਖਿਆ ਕਰੋ। ਗਾਇਸ, ਆ ਮੰਮੀ ਹੁਣ ਮੈਂ ਜੇਬੀ 'ਚ ਪਾਣਾ ਤੈਨੂੰ,
ਤੇ ਤੂੰ ਸੰਭਾਲ ਕੇ ਰੱਖਦਾ ਮੈਂ ਗਾਂ, ਤੇ ਫਿਰ ਸੰਭਾਲਣ ਨੂੰ ਹੋਰ ਗਾਂ ਮੈਂ ਭੱਜੀ ਫਿਰਦੀ ਆ।
ਸੰਦੂਕ 'ਚ ਰੱਖਿਆ, ਸੰਦੂਕ 'ਚ ਰੱਖਣਾ। ਗਾਇਸ, ਮਤਲਬ ਕਿ ਮੰਮੀ, ਗਾਇਸ, ਜਿਨ੍ਹਾਂ ਦੀ ਮੰਮੀਆਂ ਜਾਂ ਕੋਲੇ ਨੇ ਹਜੇ ਸਾਰੇ, ਗਾਇਸ, ਇੱਕ ਦਿਨ ਤਾਂ ਸਾਰੇ ਦੀ ਮੰਮੀ ਨੇ ਚੱਲ ਜਾਣਾ, ਪਰ ਗਾਇਸ, ਮੇਰੀ ਇੱਕ ਇੱਛਾ ਵਾ ਮੰਮੀ, ਮੈਂ ਤੇਰੇ ਤੋਂ ਪਹਿਲਾਂ ਮਰ ਜਾ।
ਜਿੱਦੇ ਮਰ ਗਈ ਉੱਧਰ ਰੱਖ ਲਈ। ਚੱਲ ਚੱਲ, ਛੇਤੀ ਕਰ, ਛੇਤੀ ਕਰ, ਛੇਤੀ ਕਰ ਕੁੱਤਿਆ।
ਮਾਰ ਦੇ, ਮਾਰ ਦੇ ਗਾਇਸ, ਕਿਉਂਕਿ ਮੈਂ ਆਪਦੀ ਮੰਮੀ ਨੂੰ ਨਾ ਨਹੀਂ ਦੇਖ ਸਕਦਾ ਯਾਰ। ਇਹ ਤਾਂ ਚੁੱਪ ਕਰਕੇ ਬੈਠੀ ਹੁੰਦੀ, ਮੇਰੇ ਤੋਂ ਦੇਖਿਆ ਨਹੀਂ ਜਾਂਦਾ।
ਕੀ ਚੁੱਪ ਕਰਕੇ ਬੈਠੀ ਸੀ?
ਤੂੰ ਇੱਥੇ ਚੁੱਪ ਕਰਕੇ ਬੈਠਾ ਸੀ, ਮੇਰੇ ਤੋਂ ਦੇਖਿਆ ਗਿਆ ਸਵੇਰੇ? ਤੂੰ ਦੱਸ, ਮੈਂ ਨਹੀਂ ਦੇਖ ਕੇ ਗਿਆ ਨਾ ਸਾਲਾ?
ਨਹੀਂ।
ਮੈਂ ਤੈਨੂੰ ਮਾੜੇ ਪਾਏ ਨੂੰ ਕਿਵੇਂ ਦੇਖ ਲੂੰਗਾ?
ਹਾਏ ਮਰੇ ਫਿਰ।
ਫਿਰ
ਮੈਂ ਮੈਂ ਪਹਿਲਾਂ ਮਰ ਜਾ,
ਮਰਨਾ ਤਾਂ ਹੈਗਾ ਹੀ ਇੱਕ ਦਿਨ। ਹੁਣ
ਮੈਂ ਪਹਿਲਾਂ ਮਰ ਜਾਣਾ, ਫਿਰ ਇੱਕ ਦਿਨ ਤਾਂ ਮਰਨਾ ਹੈਗਾ ਹੀ ਆ।
ਮਰਨ ਦੀਆਂ ਗੱਲਾਂ ਕਾਹਤੋਂ ਕਰਦੇ ਆ?
ਮੈਂ ਮਰਨਾ ਤੇ ਤੋਂ ਪਹਿਲਾਂ।
ਮੈਂ ਮਰਨਾ ਛੇਤੀ, ਮੈਨੂੰ ਮੌਤ ਆਣੀ ਆ। ਫਿਰ ਇਹ ਮੰਮੀ ਕਿੱਥੋਂ ਲਿਆਏਗਾ?
ਗਾਇਸ ਹੁਣੀ ਹੁਣੀ ਗਾਇਸ ਹੁਣੀ ਹੁਣੀ ਮੇਰੀ ਮੰਮੀ ਮੇਰੇ ਨਾਲ ਲੜ ਕੇ ਹਟੀ। ਵੈਸੇ ਮੇਰੀ ਮੰਮੀ ਮੇਰੇ ਨਾਲ ਜ਼ਿਆਦਾ ਦੇਰ ਨਹੀਂ ਲੜਦੀ, ਬਾਂਹ ਦੁਖਣ ਲੱਗ ਗਈ।
ਦੁਖਣ ਲੱਗ।
ਮੇਰੀ ਮੰਮੀ ਤੇ ਮੇਰੇ ਨਾਲ ਜ਼ਿਆਦਾ ਦੇਰ ਲੜਦੀ ਆ।
ਨਹੀਂ, ਮੈਂ ਤਾਂ ਕਿਹਾ ਨਹੀਂ ਮੇਰੀਆਂ ਲੱਤਾਂ ਦੁਖਣ ਲੱਗ ਤੇ ਮੇਰੀ ਗੋਦੀ 'ਚ ਵੜਿਆ ਬੈਠਾ ਮੈਂ।
ਉਹ ਫੋਨ ਨੂੰ ਕਿਹਾ, ਫੋਨ ਭਾਰੀ ਆ ਨਾ। ਗਾਇਸ ਮੇਰੀ ਮੰਮੀ ਗਾਇਸ ਮੇਰੀ ਗਾਇਸ ਮੇਰੀ ਮੰਮੀ ਪਤਾ ਮੇਰੇ ਨਾਲ ਲੜ ਕੇ ਹਟੀ।
ਹਾਂ, ਤੂੰ ਨਹੀਂ ਭਰ ਹੈਗਾ ਨਾ, ਤੂੰ ਤਾਂ ਫੁੱਲ ਔਲਾ ਵਾ।
ਮੈਂ ਮੰਮੀ ਦੁਕਾਨ ਤੇ ਗਿਆ, ਮੈਂ ਕਿਹਾ ਤਿੰਨ ਸੌ ਰੁਪਏ ਪਾ ਦੋ।
ਜਮਾ ਨਹੀਂ, ਜਿੰਨੀ ਦੇਰ ਕੰਮ ਨਹੀਂ ਕਰਦਾ ਉਨੀ ਦੇਰ ਮੈਂ ਕਿਸੇ ਦੀਆਂ ਖੁਆਇਸ਼ਾਂ ਲੋੜਾਂ ਮੈਂ ਨਹੀਂ ਪੂਰੀਆਂ ਕਰ ਸਕਦਾ।
ਆ ਕੰਮ ਹੀ ਆ ਦੇਖੋ ਗਾਇਸ, ਕੰਮ ਹੀ ਕਰਦਾ ਤੈਨੂੰ।
ਕੀ ਕੰਮ ਕਰਦਾ ਮੈਂ?
ਬਲੌਗ ਬਣਾ ਰਿਹਾ ਮੈਂ, ਤੂੰ ਬਣਾ ਸਕਦਾ?
ਨਹੀਂ, ਕੋਈ ਦੇਖਦਾ ਤਾਂ ਨਹੀਂ ਤੇਰਾ ਬਲੌਗ।
ਸਾਰੇ ਚਾਰੇ ਦੇਖਦੇ ਆ ਮੇਰੇ ਰਿਸ਼ਤੇਦਾਰ, ਕਿਹੜੇ ਕਿਹੜੇ ਦੇਖਦੇ ਨੇ ਗਾਇਸ, ਕਮੈਂਟ ਕਰਕੇ ਦੱਸ ਦਿਓ।
ਪੁੱਛ ਲਾ, ਦੇਖਦੇ ਆ।
ਸੌਰੀ ਗਾਇਸ ਕਿ ਚੀਚੀ ਆ ਰਹੀ ਹੈ। ਚਲੋ ਦੋਸਤੋ, ਬਾਅਦ ਚੋਂ ਮਿਲਦਾ ਸੀ, ਗੱਡੀ ਦਾ ਕੰਮ ਕਰਦੇ ਪਏ ਆ।
ਆਏ
ਹਾਂ, ਲੈ ਆਇਆ ਸਮਾਨ?
ਤੈਨੂੰ ਬੁਲਾਈ ਜਾਂਦੇ ਆ।
ਸਮਾਨ ਪੱਤਾ ਲੈ ਆਇਆ?
ਹਾਂ।
ਕਿੱਥੇ ਆ? ਲੈ।
ਉਹ ਚਾਚਾ ਉਹ ਕਹਿੰਦੀ ਨੰਨੀ ਕਹਿੰਦੀ ਕਹਿੰਦੀ ਨੌ ਪਲੱਸ ਦੇ ਕੇ ਜਾਓ, ਕੀ ਉਹਦਾ ਟੈਸਟ ਪਹਿਲੇ ਆ ਜਿਹੜਾ ਦੋਨਾਂ ਦਾ।
ਟੈਸਟ ਪਿੰਨ ਕੀ ਕਿੱਥੇ ਆ?
ਉਹ ਮੰਗਦੀ ਆ।
ਦੇ ਤਾਂ ਆਇਆ ਮੈਂ ਸੜੀ ਜੀ ਨੂੰ।
ਉਹ ਤਾਂ ਦੇ ਦੇ ਨੌ ਪਲੱਸ ਵਾਲੀ।
ਨੋਜ਼ ਪਲਾਸ ਲੱਭਿਆ ਨਹੀਂ।
ਉਹ ਪਿਆ ਰੋਡ ਤੇ।
ਕਿੱਥੇ ਆ? ਕਿੱਥੇ ਆ? ਵਾਹ, ਜਗ੍ਹਾ ਦੇਖੋ ਕਿੱਡੀ ਘੈਂਟ ਰੱਖੀ ਸਾਡੇ ਪੁਰਾਣੀ। ਕੀ ਕੌਣ ਮੰਗਦਾ ਪਿਆ? ਕੀ ਕਹਿੰਦੀ? ਉਹਦਾ ਕਿਹੜਾ ਨੋਜ਼ ਪਲਾਸ ਆ? ਪਾਪਾ ਮੰਗਦਾ ਸੀ ਨੋਜ਼ ਪਲਾਸ। ਪੇਚਕਸ ਦੇ ਆਇਆ ਮੈਂ, ਕਹਿ ਦੋ ਮੰਮਾ।
ਕੀ ਹੈ?
ਸਾਲਾ ਤੇਰੇ ਲਈ ਲੈ ਕੇ ਆ ਆਪਦੇ ਤੋਂ ਵੱਡਾ ਪਜਾਮਾ, ਨਾਲੇ ਭੀੜਾ ਜਾ।
ਨਾ ਮੈਂ ਪਾਉਣਾ ਨਾ ਤੇ ਨਾ ਮੈਨੂੰ ਲੋੜ ਆ, ਨਾ ਮੈਨੂੰ ਚਾਹੀਦਾ। ਅੱਛਾ, ਤੇ ਇਹ ਕੌਣ ਲੈ ਕੇ ਆਇਆ ਪਹਿਲਾਂ ਮੈਨੂੰ ਦੱਸ, ਪੈਸੇ ਕਿੱਥੋਂ ਲੈ ਜਾਂਦਾ?
ਨਾਲ ਸੁਲਤਾਨ ਦਾ ਪਜਾਮਾ, ਜੱਸੂ ਦਾ।
ਆ ਤੈਨੂੰ ਮੈਂ ਦੱਸਤਾ, ਜੇ ਤੇਰੇ ਮੈਂ ਕੋਈ ਕੱਪੜਾ ਦੇਖ ਲਿਆ ਨਾ ਇਸ ਘਰ ਚ ਆਇਆ, ਤੇਰੇ ਵੱਢ ਪੈਣੀ ਆ। ਜਿੰਨੀ ਦੇਰ ਤੂੰ ਕੰਮ ਨਹੀਂ ਕਰਦਾ ਤੇਰਾ ਤੇਰਾ ਕੋਈ ਕੱਪੜਾ ਨਹੀਂ ਆਉਣਾ ਚਾਹੀਦਾ।
ਮੈਂ ਰਾਤੀ ਇੰਨੇ ਆਰਡਰ ਬੁੱਕ ਕੀਤੇ ਆ।
ਇਹ ਆਪਣਾ ਆਪ ਨਾਮ ਬਣਾਓ, ਆਪਣੀ ਜਰਨੀ ਸ਼ੁਰੂ ਕਰੋ, ਆਪ ਕੰਮ ਕਰੋ।
ਜਰਨੀ ਸ਼ੁਰੂ ਕੀਤੀ ਸੀ ਮੈਂ ਮੈਂ ਕੱਲ ਤੂੰ ਕੱਲੇ ਨੇ ਇੰਨਾ ਕੁਝ ਕਰ ਲਿਆ, ਮੈਂ ਕੱਲ ਮੈਂ ਵੀ ਤਾਂ ਕੀਤਾ।
ਹਾਂ, ਮੈਂ ਇਕੱਲੇ ਨਹੀਂ ਕੀਤਾ।
ਐਵੇਂ ਐਵੇਂ ਕੱਲੇ ਨੇ ਕੀਤਾ ਤੂੰ। ਗਾਇਸ, ਦਿਨ ਦੀ ਤੀਜੀ ਪੱਗ ਤੇ ਆਪਾਂ ਕੱਪੜੇ ਪਾ ਲਏ ਗਾਇਸ ਫਿਰ ਨਹਾ ਧੋ ਕੇ। ਤੇ ਇੱਧਰ ਮੇਰੇ ਘਰ ਦੇ ਦੇਖੋ, ਤੁਸੀਂ ਇੱਥੇ ਪੈ ਜਾਂਦੇ ਸ਼ਾਮ ਨੂੰ ਆ ਗਏ ਹੈ।
ਤਾਜੀ ਹਵਾ, ਸਵਸਥ ਹਵਾ, ਸਵਸਥ ਵਾਤਾਵਰਨ।
ਲਾਇਆ ਤੁਸੀਂ ਪੱਖਾ ਹੋਇਆ।
ਨਹੀਂ ਇੱਥੇ ਆਊਗਾ।
ਆ ਫੜੋ, ਆ ਫੜੋ।
ਹਾਂ,
ਮੈਂ ਚੱਲਣਾ ਨਾਲੇ
ਕਿੱਥੇ ਚੱਲਾਂ?
ਯਾਰ, ਮੈਂ ਚੱਲਾਂ ਅਵਾਰਾਗਰਦੀ ਕਰ, ਅਵਾਰਾਗਰਦੀ ਕਰਨ ਚੱਲਾਂ।
ਲਸਣ ਲੈਣ ਚੱਲਿਆ, ਲਸਣ
ਕੀ ਲੈਣ ਚੱਲਾਂ?
ਲਸਣ ਲਸਣ।
ਲੱਛਣ ਜਾਂ ਲਸਣ? ਕਿਹੜੇ ਲੱਛਣ ਲੈਣ ਚੱਲਾਂ ਓਏ? ਓਏ
ਬੰਦ ਕਰ ਲੈ ਇਹਨਾਂ ਨੂੰ।
ਇਹ ਫੁਕਰੀ ਜੀ ਬੰਦ ਕਰ ਲਾ।
ਚਲੋ ਦੋਸਤੋ, ਮੈਂ ਚੱਲਾਂਗਾ ਹੁਣ।
ਉਹ ਲੈ ਲਾ, ਦੇਖੀ ਨਾ, ਉਹ ਦੇਖੀ, ਹੈਲੋ, ਉਹ ਤਾਂ ਦੇਖੀ, ਉਹ ਬੈਠ ਗਿਆ। ਇੱਧਰ ਇੱਧਰ ਨਹੀਂ, ਜਦੋਂ ਮੈਂ ਬਾਜਾ ਮਾਰਦਾ ਸੀ ਉਦੋਂ ਨਹੀਂ ਆਇਆ ਤੂੰ।
ਤਾਂ ਦੋਸਤੋ, ਹੁਣ ਆਪਾਂ ਅੰਦਰ ਆ ਗਏ ਆ, ਅੰਦਰ ਆ ਕੰਮ ਕਰਦੇ ਪਏ ਆ। ਦੋਸਤੋ, ਆ ਦੇਖੋ ਸਾਡਾ ਤੀਤਲਾ। ਤੇਰੀ ਫੋਟੋ ਬਣਾਉਂਦਾ ਆਪਦੇ ਨਾਲ, ਤੈਨੂੰ ਗੋਦੀ ਚੱਕਦਾ।
ਇਹਨੂੰ ਗੋਦੀ ਚੱਕ।
ਦੋਸਤੋ ਨੇ ਗੋਦੀ ਚੱਕ ਕੇ ਦਿਖਾਣਾ ਤੁਹਾਨੂੰ, ਮੈਂ ਫੋਟੋ ਦਿਖਾਣਾ।
ਨੰਨੇ ਆਪਦੀ ਦਿਖਾਈ ਗਾਇ ਨੇ ਆਪਣੇ ਆਪ ਨੂੰ ਆਪ ਗੋਦੀ ਚੱਕਿਆ ਹੋਇਆ ਵਾ।
ਫਿਊਚਰ ਫਿਊਚਰ ਪਲਾਨ ਕਰਦਾ ਮੁੰਡਾ।
ਮੁੰਡਾ ਤੇਰੇ ਨਾਲ ਫਿਊਚਰ, ਮੁੰਡਾ ਤੇਰੇ ਨਾਲ ਫਿਊਚਰ ਪਲਾਨ ਕਰਦਾ।
ਜਵਾਬ ਚੱਕਣੇ ਸਿੱਖਦਾ।
ਮੰਮਾ, ਜਦੋਂ ਤੂੰ ਆਪਦਾ ਮੁੰਡਾ ਗੋਦੀ ਚੱਕਿਆ ਕਰੇਗਾ, ਆਏ।
ਇਹਨੇ ਪਤਾ ਕੀ ਕਰਨਾ? ਹੈਲੋ, ਇਹਨੇ ਪਤਾ ਕਰਨਾ ਆ, ਮਾਤਾ ਫੜ ਲੈ, ਮੇਰੇ ਤੋਂ ਨਹੀਂ ਚੱਕਿਆ ਜਾਂਦਾ।
ਨਹੀਂ ਨਹੀਂ,
ਮੈਂ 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 ਪਤਾ ਕਹਿਣਾ, ਉਹ ਸਾਲਿਆ ਮੈਂ ਤਾਂ ਤੈਨੂੰ ਪਹਿਲਾਂ ਹੀ ਦੇਖ ਲਿਆ ਸੀ।
ਕੁੱਤਾ।
ਕੀ ਦੁਬਾਰਾ ਕਿਉਂ ਆ ਗਿਆ?
ਤੇਰੇ ਨਾਲ ਤਾਂ ਮੈਂ ਤੇਰੇ ਨਾਲ ਮੈਂ ਪਹਿਲਾਂ ਹੀ ਫੋਟੋਆਂ ਖਿੱਚ ਲਈਆਂ ਸੀ। ਹੈਂ
ਮੂਰੇ। ਹਾਂ,
ਮੂੰਹ ਤੇ ਇੱਕ ਥੋੜਾ ਦੇ ਕੇ ਰੋਣ ਲੱਗ ਗਿਆ ਤਾਂ ਸੀ।
ਪਾਰੀ ਤਾਂ ਫੜ, ਮੈਂ ਬਣਾਉਣਾ ਫੜੀ।
ਇਹ ਪਤਾ ਇਹ ਪਤਾ ਕਿਵੇਂ ਚੱਕਦਾ ਹੁੰਦਾ ਸੀਗਾ? ਮੂਰੇ ਐ ਕਰਕੇ, ਐ ਐ ਕਰਕੇ, ਖੰਡ ਦੀ ਬੋਰੀ ਵਾਂਗੂ ਲਮਕਾਈ
ਹੈਲੋ ਰੀਤ, ਰੀਤ,
ਨਹੀਂ ਜੀ,
ਫਿਰਦਾ ਸੀ।
ਇੱਕ ਵਾਰੀ ਰੀਤ,
ਐ ਕਰਕੇ ਨੀ, ਮੈਂ ਤੇਰੀ ਬੋਲੀ ਨਹੀਂ ਚੱਕਦਾ ਕਿ
ਆਹੋ ਆਏ।
ਰੀਤ, ਤੂੰ ਇੱਕ ਵਾਰੀ ਇਹਨਾਂ ਨੇ ਤੂੰ ਉੱਥੇ ਬੈਠੇ ਸੀਗੇ ਅਹ ਵੀਰਵਾਲ ਮਾਮੇ ਕੇ, ਠੀਕ ਹੈ?
ਐ ਕਰ।
ਤੂੰ ਰਾਤ ਨੂੰ ਪਤਾ ਰੋਣ ਲੱਗ ਗਈ, ਵਾਹਵਾ ਟਾਈਮ ਸੀ ਰਾਤ ਦਾ। ਤੂੰ ਡੇਰੇ 'ਚ ਖੜੀ ਸੀ, ਤੇਰੇ ਰੀਤ ਨੇ ਧੱਕਾ,
ਨਹੀਂ, ਉਹ ਖੇਡਦੇ ਸੀਗੇ,
ਖੇਡਦੇ ਸੀ, ਮੈਨੂੰ ਪਤਾ, ਮੈਨੂੰ ਗੱਲ ਚੇਤਾ ਹੈ।
ਹਾਂ ਤੂੰ ਧੱਕਾ
ਖੇ ਖੇਡਦੇ ਸੀਗੇ।
ਰਣਜੀਤ ਤੇ ਜੀਭ ਤੋੜਤੀ ਸੀ ਮੇਰੀ।
ਤੇਰੀ ਜੀਭ, ਮੈਂ ਕਹਿੰਦਾ
ਐ ਐ ਹੋਈ
ਮਾੜੀ ਜੀ ਨਾਲ ਰਹਿ ਗਈ ਸੀ, ਮਾੜੀ ਜੀ।
ਮਾੜੀ ਜਿਹੀ ਰਹਿ ਗਈ ਸੀ ਨਾਲ ਜੇ ਹੋ ਮਾੜੀ ਜਿਹੀ ਹੋ ਦਿੰਦੀ ਵੱਡੀ ਜਾਂਦੀ, ਤੇਰੀ ਜੀਭ ਅਲੱਗ ਹੋਈ ਨਹੀਂ ਸੀ।
ਤੇ ਤੇਰੀ ਦਾ ਨਾ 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 ਮੈਂ ਕਹਿੰਦਾ ਬਾਬੇ
ਵਧੀਆ ਸੀਗਾ ਵੈਸੇ। ਆ ਲੈ ਲੈ ਲੈ, ਫਿਰ ਉਹ ਲੈ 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 ਕਰਿਆ ਕਰਨਾ ਤੈਨੇ।
ਫਿਰ ਰਾਤ ਨੂੰ ਫਟਾਫਟ ਮੈਂ ਤਾਂ ਨਾਨੀ ਚੱਕ ਕੇ,
ਵੈਸੇ ਇੱਕ ਮਿੰਟ, ਵੈਸੇ ਜਿਹੜੀ ਆ ਚੀਜ਼ ਆ ਨਾ, ਇਹ ਬਹੁਤ ਗਲਤ ਆ।
ਹੈਲੋ, ਮੈਂ ਤਾਂ ਨਾਨੀ
ਹਾਂ, ਇਹ ਐਵੇਂ ਚੰਗੇ ਭਲੇ ਬੰਦੇ ਨੂੰ ਵੀ ਗਲਤ ਬਣਾ ਸਕਦੀ ਹੈ।
ਮੈਂ ਤਾਂ ਨਾਨੀ ਫਟਾਫਟ ਚੱਕ ਕੇ ਤੈਨੂੰ ਗਿਆ ਉੱਥੇ ਗਲ ਵਾਲੇ ਦੇ ਲੈ ਕੇ।
ਹਾਂ,
ਬਸ ਤੂੰ ਅੱਜ ਯੂਜ਼ ਕਰ ਲੈ, ਇਸ ਤੋਂ ਬਾਅਦ ਤੂੰ ਨਹੀਂ ਯੂਜ਼ ਕਰਨਾ ਇਹ, ਮੈਂ ਤੈਨੂੰ ਦੱਸਤੀ ਗੱਲ।
ਨਹੀਂ ਨਹੀਂ, ਮੈਂ ਨਹੀਂ ਕਰਦਾ।
ਇਹਦੇ ਤੇ ਛੇਤੀ ਐਕਸ਼ਨ ਲੈ ਲੈਣਾ ਸਰਕਾਰ ਨੇ।
ਹਾਂ, ਤੇ ਇਹ ਤੇ ਤਾਂ ਬਹੁਤ ਗੰਦੀ ਚੀਜ਼ ਹੈ ਇਹ।
ਹਾਂ, ਆਪਦੀ ਫੋਟੋ ਬਣਾ ਲਈ ਠੀਕ ਹੈ।
ਪਰ ਮੈਂ ਕਹਿੰਦਾ ਮੈਂ ਕਹਿੰਦਾ ਜਿਵੇਂ ਮੈਂ ਯੂਜ਼ ਕਰਦਾ ਨਾ, ਇਦਾਂ ਸਾਰੇ ਕਰਨ ਵੀ, ਆਪਦੇ ਫਨ ਲਈ ਕਰਨ ਯਾਰ, ਮੈਨੂੰ ਮਜ਼ਾ ਆ ਰਿਹਾ ਵਾ।
ਲੋਕੀ ਗਲਤ ਯੂਜ਼ ਕਰਦੇ ਆ, ਲੋਕੀ ਗਲਤ ਯੂਜ਼ ਕਰਦੇ ਆ।
ਹਰਮੰਦਰ ਸਾਹਿਬ ਦੀ ਦੇਖਿਆ ਵੀਡੀਓਜ਼ ਕਿੱਦਾਂ ਬਣਾਈ ਉਹਨੇ?
ਉਹ ਲੋਕ ਨਹੀਂ ਨਾ ਦੇਖਦੇ ਗੇ। ਹਾਂ, ਬਾਬਾ ਦੀਪ ਸਿੰਘ ਜੀ ਦੀ ਫੋਟੋ ਤੇ ਕਿੰਨੀ ਗਲਤ ਬਣਾਈ ਹੈ।
ਉਹ ਦੇਖਿਆ ਗੁਰੂ ਗੋਬਿੰਦ ਸਿੰਘ ਜੀ ਦੀ ਕਿੱਦਾਂ ਬਣਾਈ ਉਹ?
ਜਿਹਦੇ ਚ ਥੋੜੀ ਜਿਹੀ ਪਾਉਣ ਵਾਲੀ ਸੀਗੀ, ਉਹ ਕਿੱਥੇ ਆ?
ਨਹੀਂ ਰੀਤੇ, ਰੀਤੇ ਤੇਰੇ ਨਾਲ ਗੱਲਬਾਤ ਨਹੀਂ ਬਣੀ।
ਮੈਂ ਖੋਲ ਕੇ ਸਾਰੇ ਵਿੱਚ ਪਾਤੇ ਸੀ ਇਹਦੇ, ਖੋਲ ਕੇ ਸਾਰੇ ਵਿੱਚ ਪਾਤੇ ਸੀ ਇਹਦੇ ਮੈਂ।
ਦਿਖਾਈ,
ਗਾਇਸ, ਰੀਤੇ ਨਾਲ ਗੱਲਬਾਤ ਨਹੀਂ ਬਣੀ। ਗਾਇਸ, ਮੇਰੀ ਮੇਰੇ ਨਾਲ ਗੱਲਬਾਤ ਬਣੀ ਆ। ਪਰ ਦੇਖੋ ਮੰਮਾ, ਇੱਕ ਪਰਸੈਂਟ ਵੀ ਨਾ ਫਰਕ ਨਹੀਂ ਪਾਉਂਦਾ ਕੱਪੜਿਆਂ 'ਚ ਏਆਈ।
ਦਿਖਾਈ ਇਹਨਾਂ ਨੇ, ਜ਼ੂਮ ਕਰਕੇ ਤਾਂ ਦਿਖਾ ਮੈਨੂੰ ਫੋਟੋ ਆਪਣੀ। ਮੈਂ ਗੁ- ਮੈਂ ਗੁੱਡਾ ਚੱਕੀ ਫਿਰਦਾ ਵਾਂ ਮੰਮਾ, ਮੈਂ ਗੁੱਡਾ ਚੱਕੀ ਫਿਰਦਾ ਵਾਂ, ਦੇਖੀ, ਦਿਖਾਈ।
ਇਹ ਕਿੰਨਾ ਦਾ ਮੁੰਡਾ ਵਾ? ਭਾਈ, ਇਹ ਕਿੰਨਾ ਦਾ ਮੁੰਡਾ ਵਾ?
ਦੇਖੀ, ਮੈਂ ਗੁੱਡਾ ਚੱਕੀ ਫਿਰਦਾ।
ਏ ਆਈ। ਤੇ ਚਲੋ ਦੋਸਤੋ, ਹੁਣ ਆਪਾਂ ਮਿਲਦੇ ਆ ਤੁਹਾਨੂੰ ਰੁੱਕ ਕੇ, ਕੰਮ ਨਿਬੇੜ ਲਈਏ ਸਾਰਾ।
ਨਿਬੜ ਗਿਆ।